ਜੀ, ਮੈਂ ਜੇਲ੍ਹ ਦੇ ਵਿੱਚ ਜੀ ਪਹਿਲਾਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਜੇ ਆਰ ਐਫ ਜਿਹਨੂੰ ਜੂਨੀਅਰ ਰਿਸਰਚ ਫੈਲੋਸ਼ਿਪ ਕਹਿੰਦੇ ਨੇ, ਉਹ ਕੀਤੀ। ਫਿਰ ਮੈਂ ਪੀ ਐਚ ਡੀ ਕੰਪਲੀਟ ਕੀਤੀ ਜੀ। ਉੱਥੇ ਮੇਰਾ ਵਰਲਡ ਰਿਕਾਰਡ ਹੈ, ਮੈਂ ਜੇਲ੍ਹ ਦੇ ਵਿੱਚ ਪੀ ਐਚ ਡੀ ਕਰਨ ਵਾਲਾ ਪਹਿਲਾ ਬੰਦਾ ਸਾਰੀ ਦੁਨੀਆ ਦੇ ਵਿੱਚ। ਬਹੁਤ ਸਾਰੇ ਬੰਦੇ ਨੇ ਵੈਸੇ ਟੋਟਲ ਕੁੱਲ ਮਿਲਾ ਕੇ ਪੀ ਐਚ ਡੀ ਕਰਨ ਵਾਲੇ ਤਾਂ। ਗ੍ਰੈਜੂਏਸ਼ਨ ਤੋਂ ਲੈ ਕੇ ਮੈਂ ਪੀ ਐਚ ਡੀ ਤੱਕ ਸਾਰੀ ਪੜ੍ਹਾਈ ਅੰਦਰ ਕੀਤੀ ਹੈ। ਇਸ ਕਰਕੇ ਜਿਹੜਾ ਮੇਰਾ ਵਰਲਡ ਰਿਕਾਰਡ ਇਸ ਚੀਜ਼ ਦਾ ਵੀ ਮੈਂ ਜਿੰਨਾ ਵੀ ਚਿਰ ਰਿਹਾ ਉੱਥੇ, ਇੱਕ ਮਿੰਟ ਦੇ ਲਈ ਵੀ ਮੇਰਾ ਕੋਈ ਪੜ੍ਹਾਈ ਤੋਂ ਬ੍ਰੇਕ ਨਹੀਂ ਪਿਆ, ਮੇਰੀ ਪੜ੍ਹਾਈ ਹਮੇਸ਼ਾ ਕੰਟੀਨਿਊ ਰਹੀ।
ਜੇਲ੍ਹ 'ਚ ਬੰਦ ਕੈਦੀ ਨੇ ਬਣਾਇਆ ਵਰਲਡ ਰਿਕਾਰਡ। ਗ੍ਰੈਜੂਏਸ਼ਨ ਤੋਂ ਲੈ ਕੇ ਪੀਐਚਡੀ ਤੱਕ ਜੇਲ੍ਹ 'ਚ ਬੈਠ ਕੀਤੀ ਸਾਰੀ ਪੜ੍ਹਾਈ। ਪੰਜਾਬ 'ਚ ਜੇਲ੍ਹਾਂ ਨੂੰ ਸੁਧਾਰ ਘਰ ਵੀ ਕਿਹਾ ਜਾਂਦਾ ਹੈ, ਪਰ ਅੱਜ ਅਸੀਂ ਜਿਸ ਸ਼ਖਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਸਨੇ ਵਾਕਿਆ ਹੀ ਇਸ ਸ਼ਬਦ ਨੂੰ ਸਾਰਥਕ ਕਰ ਦਿਖਾਇਆ ਵਾ। ਤੁਹਾਨੂੰ ਇੱਕ ਅਜਿਹੇ ਕੈਦੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਨੇ ਜੇਲ੍ਹ ਦੇ ਵਿੱਚ ਬੈਠ ਕੇ ਪੀਐਚਡੀ ਕੀਤੀ ਹੈ ਤੇ ਪੀਐਚਡੀ ਕਰਕੇ ਵਰਲਡ ਰਿਕਾਰਡ ਬਣਾ ਦਿੱਤਾ। ਦਰਅਸਲ ਇਹ ਤਸਵੀਰਾਂ ਦੇ ਵਿੱਚ ਤੁਸੀਂ ਜਿਹੜਾ ਬੰਦਾ ਬੈਠੇ ਦੇਖ ਰਹੇ ਹੋ, ਇਹ ਉੱਨੀ ਸਾਲ ਦੀ ਉਮਰ ਦੇ ਵਿੱਚ ਜੇਲ੍ਹ ਚਲਾ ਗਿਆ ਸੀ ਤੇ ਇਹ ਪੰਜਾਬ ਦੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ। ਇਸਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੈਠ ਕੇ ਹੀ ਪੜ੍ਹ ਲਿਖ ਕੇ ਪੀਐਚਡੀ ਕੀਤੀ ਹੈ। ਇਕੱਲੀ ਪੀਐਚਡੀ ਨਹੀਂ, ਬਲਕਿ ਇਸਨੇ ਗ੍ਰੈਜੂਏਸ਼ਨ ਤੋਂ ਲੈ ਕੇ ਪੀਐਚਡੀ ਤੱਕ ਦੀ ਸਾਰੀ ਪੜ੍ਹਾਈ ਜੇਲ੍ਹ ਵਿੱਚ ਬੈਠ ਕੇ ਕੀਤੀ ਹੈ, ਜਿਸ ਦੇ ਚਲਦੇ ਇਸਨੇ ਇਹ ਵਰਲਡ ਰਿਕਾਰਡ ਬਣਾਇਆ ਹੈ। ਪਹਿਲਾਂ ਤਾਂ ਇਸਨੇ ਜੇਲ੍ਹ ਦੇ ਵਿੱਚ ਬੀਏ ਕੀਤੀ, ਫਿਰ ਐਮਏ ਕੀਤੀ ਤੇ ਉਸ ਤੋਂ ਬਾਅਦ ਪੀਐਚਡੀ ਕਰਕੇ ਵਰਲਡ ਰਿਕਾਰਡ ਬਣਾ ਦਿੱਤਾ। ਜਦੋਂ ਇਹ ਜੇਲ੍ਹ ਤੋਂ ਬਾਹਰ ਆਇਆ ਤਾਂ ਇਸ ਨੂੰ ਹੁਣ ਸਰਕਾਰੀ ਨੌਕਰੀ ਵੀ ਮਿਲੀ ਹੈ ਤੇ ਇਹ ਸ਼ਖਸ ਹੁਣ ਪ੍ਰੋਫੈਸਰ ਬਣ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸ਼ਖਸ ਨੇ ਜੇਲ੍ਹ ਵਿੱਚ ਵੀ ਹਾਰ ਨਹੀਂ ਮੰਨੀ ਤੇ ਜੇਲ੍ਹ ਵਿੱਚ ਬੈਠ ਕੇ ਪੜ੍ਹਾਈ ਲਿਖਾਈ ਕੀਤੀ, ਡਿਗਰੀਆਂ ਪ੍ਰਾਪਤ ਕੀਤੀਆਂ, ਪੀਐਚਡੀ ਹਾਸਿਲ ਕਰਕੇ ਬਾਕੀ ਨੌਜਵਾਨਾਂ ਨੂੰ ਵੀ ਵੱਡਾ ਸੁਨੇਹਾ ਦਿੱਤਾ ਹੈ ਕਿ ਕਦੇ ਵੀ ਔਖੇ ਸਮੇਂ ਦੇ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ। ਹਾਲਾਤ ਚਾਹੇ ਕਿਸੇ ਵੀ ਤਰ੍ਹਾਂ ਦੇ ਹੋਣ, ਪਰ ਹਮੇਸ਼ਾ ਪੋਜ਼ੀਟਿਵ ਸੋਚ ਦੇ ਨਾਲ ਅੱਗੇ ਵਧਣਾ ਚਾਹੀਦਾ।
ਹਾਂਜੀ, ਮੈਂ ਜੇਲ੍ਹ ਦੇ ਵਿੱਚ ਜੀ ਪਹਿਲਾਂ graduation, post graduation, J R F ਜਿਹਨੂੰ ਜੂਨੀਅਰ ਰਿਸਰਚ ਫੈਲੋਸ਼ਿਪ ਕਹਿੰਦੇ ਨੇ, ਉਹ ਕੀਤੀ। ਫਿਰ ਮੈਂ ਪੀ ਐਚ ਡੀ ਕੰਪਲੀਟ ਕੀਤੀ ਜੀ। ਉੱਥੇ ਮੇਰਾ ਵਰਲਡ ਰਿਕਾਰਡ ਹੈ, ਮੈਂ ਜੇਲ੍ਹ ਦੇ ਵਿੱਚ ਪੀ ਐਚ ਡੀ ਕਰਨ ਵਾਲਾ ਪਹਿਲਾ ਬੰਦਾ ਸਾਰੀ ਦੁਨੀਆ ਦੇ ਵਿੱਚ। ਬਹੁਤ ਸਾਰੇ ਬੰਦੇ ਨੇ ਵੈਸੇ ਟੋਟਲ ਕੁੱਲ ਮਿਲਾ ਕੇ ਪੀ ਐਚ ਡੀ ਕਰਨ ਵਾਲੇ ਤਾਂ। ਗ੍ਰੈਜੂਏਸ਼ਨ ਤੋਂ ਲੈ ਕੇ ਮੈਂ ਪੀ ਐਚ ਡੀ ਤੱਕ ਸਾਰੀ ਪੜ੍ਹਾਈ ਅੰਦਰ ਕੀਤੀ ਹੈ। ਇਸ ਕਰਕੇ ਜਿਹੜਾ ਮੇਰਾ ਵਰਲਡ ਰਿਕਾਰਡ ਇਸ ਚੀਜ਼ ਦਾ ਵੀ ਮੈਂ ਜਿੰਨਾ ਵੀ ਚਿਰ ਰਿਹਾ ਉੱਥੇ, ਇੱਕ ਮਿੰਟ ਦੇ ਲਈ ਵੀ ਮੇਰਾ ਕੋਈ ਪੜ੍ਹਾਈ ਤੋਂ ਬ੍ਰੇਕ ਨਹੀਂ ਪਿਆ, ਮੇਰੀ ਪੜ੍ਹਾਈ ਹਮੇਸ਼ਾ ਕੰਟੀਨਿਊ ਰਹੀ। ਚੁਣੌਤੀਆਂ ਤਾਂ ਦੇਖੋ, ਤੁਸੀਂ ਸੋਚ ਸਕਦੇ ਹੋ ਵੀ ਬੀ ਏ ਵਨ ਤੋਂ ਲੈ ਕੇ P H D complete ਕਰਨ ਤੱਕ ਹੋਈਆਂ, ਬਟ ਚੁਣੌਤੀਆਂ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ। ਮੈਂ ਐਵੇਂ ਕਹਾਂ ਵੀ ਮੈਂ ਡਾਕਟਰੇਟ ਕਰੂੰਗਾ, ਹੈ ਨਾ। ਏਮ ਸੀਗਾ ਇੱਕ ਮੇਰਾ ਕਿ ਮੈਂ ਜ਼ਿੰਦਗੀ 'ਚ ਕੁਛ ਅੱਛਾ ਕਰਨਾ ਚਾਹੁੰਦਾ ਸੀਗਾ, ਮੈਂ ਕਰਨਾ ਚਾਹੁੰਦਾ ਸੀ ਐਸਾ ਵੀ ਜਿੰਨਾ ਕੁ ਮੇਰੇ ਘਰਦਿਆਂ ਦਾ ਜਦੋਂ ਉਹਨਾਂ ਦੀ ਰੈਪੂਟੇਸ਼ਨ ਦਾ ਨੁਕਸਾਨ ਹੋਇਆ, ਉਹ ਸਾਰਾ ਕਿਤੇ ਨਾ ਕਿਸੇ ਹਿਸਾਬ ਨਾਲ ਕਵਰ ਹੋ ਸਕੇ, ਮੈਂ ਕੁਛ ਜ਼ਿੰਦਗੀ 'ਚ ਕੁਛ ਚੰਗੇ ਕੰਮ ਵੀ ਕਰ ਸਕਾਂ, ਇਹੋ ਜਿਹੇ ਵੀ ਮੈਂ ਬਦਨਾਮੀ ਤਾਂ ਉਹਨਾਂ ਦੀ ਕਰਾਤੀ, ਮੈਂ ਕੋਈ ਨੇਕਨਾਮੀ ਵੀ ਕਰਵਾ ਸਕਾਂ। ਤਾਂ ਉਹਦੇ ਲਈ ਜਿਹੜਾ ਮੈਂ ਸੋਚਿਆ ਸੀ ਵੀ ਮੈਂ ਪੜ੍ਹੂੰਗਾ, ਕੁਛ ਅੱਛਾ ਕਰੂੰਗਾ ਜ਼ਿੰਦਗੀ ਦੇ ਵਿੱਚ, ਬਟ ਇਹ ਨਹੀਂ ਸੀ ਮੈਨੂੰ ਪਤਾ ਵੀ ਮੈਂ ਕੰਟੀਨਿਊ ਇੰਨਾ ਪੜ੍ਹੀ ਜਾਊਂਗਾ ਅਤੇ ਉਸ ਤੋਂ ਬਾਅਦ ਮੈਂ ਇਹ ਵੀ ਕਰ ਸਕੂੰਗਾ, ਕਿਉਂਕਿ ਬਹੁਤ ਸਾਰੀਆਂ ਹਰਡਲਸ ਮੈਨੂੰ ਲੱਗਦਾ ਹੁੰਦਾ ਸੀ ਵੀ ਨਹੀਂ ਹੋ ਸਕਦਾ, ਬਟ ਬਹੁਤ ਸਾਰੇ ਚੰਗੇ ਇਨਸਾਨ ਨੇ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਮੈਂ ਹੁਣ ਜੀ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਜੋਬ ਕਰਦਾ ਜੀ, as as an assistant professor. ਮੇਰਾ ਜਿਹੜਾ ਸਬਜੈਕਟ ਹੈ ਉਹ ਮੈਂ ਪੋਸਟ ਗ੍ਰੈਜੂਏਸ਼ਨ ਨੂੰ ਪੜ੍ਹਾਉਂਦਾ ਅਤੇ ਨਾਲ ਗ੍ਰੈਜੂਏਸ਼ਨ ਦੀਆਂ ਵੀ ਕੁਛ ਕਲਾਸਿਸ ਹੁੰਦੀਆਂ ਨੇ, ਤਾਂ ਉਹ ਯੂਨੀਵਰਸਿਟੀ ਕੈਂਪਸ ਰਾਮਪੁਰਾ ਫੂਲ ਦੇ ਵਿੱਚ ਮੈਂ ਪੜ੍ਹਾਉਣਾ ਜੀ ਇਸ ਟਾਈਮ, ਬਠਿੰਡੇ ਜ਼ਿਲ੍ਹੇ ਦੇ ਵਿੱਚ।
ਇੱਕ ਦੂਜੇ ਪਿਆਰ।
ਹਾਂਜੀ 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 ਉਹ ਮੇਰਾ ਜ਼ਿੰਦਗੀ ਦਾ ਇੱਕ ਜਿਹੜਾ ਮੈਂ ਜੇ ਕਹਾਂ ਵੀ ਮੈਂ ਇਸ ਤਰ੍ਹਾਂ ਦਾ ਇਨਸਾਨ ਕਿਉਂ ਰਹਿ ਪਾਇਆ, ਇੰਨੇ ਹਾਰਡ ਸਰਕਮਸਟੈਂਸਿਸ ਮਤਲਬ ਫੇਸ ਕਰਨ ਦੇ ਬਾਵਜੂਦ ਵੀ ਮੇਰੇ ਅੰਦਰ ਜਿਹੜਾ ਇਹ ਸੋਫਟ ਐਲੀਮੈਂਟ ਹਜੇ ਤੱਕ ਕਿਉਂ ਬਚਿਆ ਰਹਿ ਗਿਆ, ਉਹਦਾ ਰੀਜ਼ਨ ਹੈ ਮੇਰੀ ਵਾਈਫ। ਮੇਰਾ ਉਸ ਟਾਈਮ ਜਦੋਂ ਮੈਨੂੰ ਮਤਲਬ ਕੇਸ ਦੇ ਵਿੱਚ ਸਜ਼ਾ ਹੁੰਦੀ ਹੈ ਤਾਂ ਮੇਰਾ ਅਫੇਅਰ ਸੀਗਾ ਮੇਰੀ ਵਾਈਫ ਦੇ ਨਾਲ, ਮੇਰੀ ਗਰਲਫਰੈਂਡ ਸੀਗੀ, ਤਾਂ ਚੌਦਾਂ ਸਾਲ ਸਾਡਾ ਜਿਹੜਾ ਅਫੇਅਰ ਰਿਹਾ। ਚੌਦਾਂ ਸਾਲ ਉਹਨੇ ਮੇਰਾ ਸਾਥ ਨਹੀਂ ਛੱਡਿਆ। ਮੈਂ ਹਾਲਾਂਕਿ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਵੀ
ਇਹ ਮੈਂ ਤੁਸੀਂ ਜੇਲ੍ਹ 'ਚ ਵੀ ਜੇਲ੍ਹ ਵਿੱਚ ਵੀ ਨਹੀਂ ਸਾਥ ਛੱਡਿਆ ਕਿਉਂ? ਅਕਸਰ ਹੁੰਦਾ ਵੀ ਹੁਣ ਤਾਂ ਸਜ਼ਾ ਹੋ ਗਈ।
ਹਾਂਜੀ, ਉਹਨੇ ਮੇਰੀਆਂ ਦੇਖੋ ਜੇਲ੍ਹ ਦੇ ਵਿੱਚ ਐਵੇਂ ਕਵਾਂ, ਉਹਨੇ ਮੇਰੀਆਂ ਤਕਰੀਬਨ ਪੰਜ ਸੌ ਸਤਾਹਠ ਜਾਂ ਅਠਾਹਠ ਮੁਲਾਕਾਤਾਂ ਕੀਤੀਆਂ, ਤਾਂ ਉੱਥੇ ਵੀ ਉਹ ਮੈਨੂੰ ਮਿਲਣ ਆਉਂਦੀ ਰਹੀ। ਮੈਂ ਬਹੁਤ ਉਹਨੂੰ ਡਿਸਕਰੇਜ ਕਰਦਾ ਰਿਹਾ। ਮੈਨੂੰ ਐਂ ਸੀ ਵੀ ਦੇਖੋ ਆਮ ਘਰਾਂ ਦੀ ਕੋਈ ਲੜਕੀ ਕੋਈ ਕਿਸੇ ਨੂੰ ਜੇਲ੍ਹ 'ਚ ਮਿਲਣ ਜਾਵੇ ਨਾ, ਉਹਦੇ ਕੱਲ੍ਹ ਨੂੰ ਕੋਈ ਵਿਆਹ ਦੇ ਵਿੱਚ ਕੋਈ ਪ੍ਰੋਬਲਮ ਆਵੇ ਜਾਂ ਇੱਦਾਂ ਜਾਂ ਕਿਸੇ, ਮੈਨੂੰ ਐਂ ਲੱਗਦਾ ਸੀ ਵੀ ਮੈਂ ਤਾਂ ਜੇਲ੍ਹ 'ਚ ਆ, ਮੇਰੇ ਨਾਲ ਇਹਦੀ ਕੀ ਲਾਈਫ ਹੋਊਗੀ। ਤਾਂ ਪਿਆਰ ਕੋਈ ਇਕੱਲਾ ਮਤਲਬ ਗਿਵ ਐਂਡ ਟੇਕ ਦੀ ਚੀਜ਼ ਨਹੀਂ ਹੈਗੀ, ਇੱਦਾਂ ਨਹੀਂ ਹੈ, ਮਤਲਬ ਇਹ ਸਿਰਫ ਦੇਣ ਵਾਲੀ ਗੱਲ ਹੈ ਵੀ ਦਾਤਾ ਹੋਣਾ ਪੈਂਦਾ ਇਹਦੇ ਵਿੱਚ, ਮਤਲਬ ਦੂਸਰੇ ਦੇ ਬਾਰੇ ਹੀ ਸੋਚਣਾ। ਉਹ ਸਿਰਫ ਮੇਰਾ ਸੋਚਦੀ ਸੀ, ਬਟ ਮੈਂ ਸੋਚਦਾ ਸੀ ਵੀ ਫਿਰ ਮੈਂ ਤਾਂ ਸਵਾਰਥੀ ਹੋ ਗਿਆ ਜੇ ਮੇਰੇ ਕਰਕੇ ਇਹਦੀ ਲਾਈਫ 'ਤੇ ਕੋਈ ਅਸਰ ਪਿਆ। ਤਾਂ ਮੇਰੀ ਹਮੇਸ਼ਾ ਕੋਸ਼ਿਸ਼ ਇਹੀ ਹੁੰਦੀ ਸੀ ਵੀ ਉਹ ਉਹ ਜਿਹੜਾ ਇਹ ਮੇਰੇ ਤੋਂ ਦੂਰ ਹੋ ਜਾਵੇ, ਵੀ ਮੈਨੂੰ ਛੱਡ ਦੇਵੇ, ਹੈ ਨਾ, ਸਾਡਾ ਬ੍ਰੇਕਅਪ ਹੋ ਜਾਵੇ। ਮੈਂ ਆਪਣੇ ਵੱਲੋਂ ਕਈ ਵਾਰ ਕੋਸ਼ਿਸ਼ ਕੀਤੀ, ਉਹ ਹੱਸਣ ਲੱਗ ਜਾਂਦੀ, ਕੋਸ਼ਿਸ਼ ਕਹਿੰਦੀ ਵੀ ਤੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਮੈਨੂੰ ਪਤਾ ਹੈ ਤੂੰ ਜੇ ਇਹ ਸਭ ਕੁਝ ਜਾਣ ਕੇ ਕਰਦਾ, ਹੈ ਨਾ, ਕਿਉਂਕਿ ਉਹ ਮੈਨੂੰ ਇਨਸਾਨ ਦੇ ਤੌਰ 'ਤੇ ਚੰਗੀ ਤਰ੍ਹਾਂ ਪਹਿਚਾਣਦੀ ਸੀ। ਉਹਨੇ ਮੇਰਾ ਸਾਥ ਨਹੀਂ ਛੱਡਿਆ, ਬਹੁਤ ਜ਼ਿਆਦਾ ਉਹਨੇ ਮੇਰਾ ਸਾਥ ਦਿੱਤਾ। ਆਪਣੇ ਘਰਦਿਆਂ ਨੂੰ ਦੇਖੋ ਉਹਨੇ ਮਨਾਇਆ। ਚੌਦਾਂ ਸਾਲ ਕਿਸੇ ਦੇ ਨਾਲ ਸਟੈਂਡ ਕਰਨਾ ਬਹੁਤ ਅੱਜ ਦੇ ਜ਼ਮਾਨੇ 'ਚ ਮਤਲਬ ਲੋਕ ਤਾਂ ਮਤਲਬ ਕਿੱਸਾ ਏ ਉਹ ਤਾਂ ਇੱਕ, ਚਲੋ ਚਾਹੇ ਮਤਲਬ ਹਾਂ ਜੀ, ਬਾਰਾਂ ਸਾਲ ਦਾ ਹੀਰ ਰਾਂਝੇ ਦਾ ਜ਼ਿਕਰ ਕਰਦੇ ਨੇ ਲੋਕ, ਮਤਲਬ ਹਾਲਾਂਕਿ ਉਹ ਇੱਕ ਕਿੱਸਾ ਏ, ਬਟ ਮਤਲਬ ਕਿਸੇ ਨੂੰ ਯਕੀਨ ਜਿਹਾ ਨਹੀਂ ਆਉਂਦਾ ਅੱਜ ਦੇ ਜ਼ਮਾਨੇ 'ਚ ਕੋਈ ਇੱਦਾਂ ਦਾ ਹੋ ਸਕਦਾ।
ਚੌਦਾਂ ਸਾਲ 'ਚ ਰਿਸ਼ਤੇ ਵੀ ਕਾਫੀ ਆਏ ਹੋਣੇ।
ਪਰ ਮੇਰੀ ਵਾਈਫ ਹੈਗੀ ਹੈ, ਮਤਲਬ ਉਹਨੇ ਮੇਰਾ ਚੌਦਾਂ ਸਾਲ ਸਾਥ ਦਿੱਤਾ, ਮੇਰੇ ਨਾਲ ਵਿਆਹ ਕਰਾਇਆ, ਸਟੈਂਡ ਕੀਤੀ। ਉਹਨੇ ਕਿਹਾ ਵੀ ਨਹੀਂ, ਜੇ ਤੇਰੇ ਮਾਇੰਡ 'ਚ ਇੱਦਾਂ ਹੈ ਵੀ ਤੇਰੇ 'ਤੇ ਇਹ ਬਿਪਤਾ ਪੈ ਗਈ ਤਾਂ ਮੈਂ ਤੇਰਾ ਸਾਥ ਛੱਡ ਦੂੰਗੀ, ਤਾਂ ਨਹੀਂ, ਇੱਦਾਂ ਨਹੀਂ ਹੈ।